ਨਵਜੋਤ ਸਿੰਘ ਕਿਦੂ ਕਰਕੇ ਉਹ ਕੌਣ ਹੁੰਦਾ ਨਵਜੋਤ ਸਿੰਘ ਸਿੱਧੂ ਦਾ ਕੀ ਕੰਮ ਹੈ ਦੱਸੋ ਨਵਜੋਤ ਸਿੰਘ ਸਿੱਧੂ ਮੇਰਾ ਮਨਿਸਟਰ ਸੀ ਉਹਦੇ ਤਿੰਨ ਪੋਰਟਫੋਲੀਓ ਸੀ ਇੱਕ ਸੀਗਾ ਕਲਚਰ ਇੱਕ ਸਪੋਰਟਸ ਔਰ ਇੱਕ ਹੋਰ ਸੀ ਪੋਰਟਫੋਲੀਓ 7 ਮਹੀਨੇ ਤੱਕ ਉਹਦੀ ਫਾਈਲਾਂ ਨਹੀਂ ਪਾਸ ਹੋਈਆਂ ਮੈਨੂੰ ਮੇਰੇ ਚੀਫ ਸਕੱਟਰੀ ਨੇ ਕਿਹਾ ਕਿ ਸੈਕਟਰੀ ਕੰਪਲੇਨਟ ਕਰ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ ਆਪਣੀ ਫਾਈਲਾਂ ਨਹੀਂ ਕਲੀਅਰ ਕਰ ਰਿਹਾ ਮੈਂ ਉਹਨੂੰ ਬੁਲਾ ਕੇ ਕਹਿਆ ਕਿ ਤੂੰ ਫਾਇਲਾ ਨਿਕਾ ਰਿਹਾ ਉਹ ਜੀ ਮੇਰੇ ਕੰਮ ਹੋ ਗਿਆ ਸੀ ਇੱਧਰ ਹੋ ਗਿਆ ਸੀ ਉੱਧਰ ਹੋ ਗਿਆ ਸੀ ਮੈਂ ਕਰਕੇ ਹੁਣ ਭੇਜਦਾ ਫਿਰ ਮੈਂ ਉਹਨੂੰ ਕਹਿ ਤੂੰ ਐ ਕਰ ਡੇਲੀ ਤੇਰਾ ਬਿਆਨ ਹੁੰਦਾ ਹੈ ਕਿ ਪੰਜਾਬ ਦਾ ਪਾਵਰ ਸਿਚੁਏਸ਼ਨ ਬੜਾ ਮਾੜਾ ਹੈ ਤਾਂ ਮੈਂ ਕਿਹਾ ਅger ਤੈਨੂੰ ਪਾਵਰ ਸਿਚੁਏਸ਼ਨ ਮੈਨੂੰ ਵੀ ਉਹਦੇ ਦੁੱਖ ਹੈ ਤੈਨੂੰ ਵੀ ਦੁੱਖ ਹੈ ਸਾਰੇ ਪੰਜਾਬ ਨੂੰ ਜਨਤਾ ਨੂੰ ਦੁੱਖ ਹੈ ਤੂੰ ਐ ਕਰ ਤੂੰ ਪੋਰਟਫੋਲੀਓ ਰੱਖ ਲੈ ਪਾਵਰ ਦੀ ਬਾਕੀ ਮੈਂ ਕਿਸੇ ਹੋਰ ਨੂੰ ਦੇ ਦੇਣਾ ਔਰ ਉਹਨੇ ਤੇ ਪੂਰਾ ਜੋਰ ਲਾ ਸੰਭਾਲਿਆ ਵੀ ਨਹੀਂ ਉਹਨੇ ਪੋਰਟਫੋਲੀਓ ਪਹਿਨਾ ਇਸਤੀਫਾ ਦਿੱਤਾ ਦੈਟ ਇਜ਼ ਵਾਟ ਵਾਟ ਨਵਜੋਤ ਸਿੰਧੂ ਜੀ ਕਹਿੰਦੇ ਜੀ ਫੀਮ ਦੀ ਖੇਤੀ ਹੋਣੀ ਚਾਹੀਦੀ ਆ ਤਾਂ ਜਿਹੜਾ ਚਿੱਟੇ ਵਰਗਾ ਨਸ਼ਾ ਜਿਹੜਾ ਖਤਮ ਹੋ ਜਾਊ ਤੁਹਾਨੂੰ ਲੱਗਦਾ ਵੀ ਇਹ ਚੀਜ਼ ਨਾਲ ਹੋ ਸਕਦਾ ਹੁਣ ਥੋੜਾ ਖਿਆਲ ਪੰਜਾਬ ਕੋਲ ਆ ਹੀ ਰਹਿ ਗਿਆ ਕਿ ਫੀਮ ਦੀ ਖੇਤੀ ਆਪਾਂ ਕਰੀਏ ਜੱਟ ਸਾਹਿਬ ਲਾਸਟ ਕੁਐਸਚਨ ਜੀ ਜੱਟ ਸਾਹਿਬ ਯੁੱਧ ਨਸ਼ਾ ਵਿਰੋਧ ਪੰਜਾਬ ਸਰਕਾਰ ਦਾ ਮੁਹਿੰਮ ਚੱਲ ਰਹੀ ਹੈ ਲੱਗਦਾ ਕਿ ਹਰੇਕ ਪਾਰਟੀ ਨੂੰ ਇੱਕ ਮੰਚ ਤੇ ਇਕੱਠੇ ਹੋ ਕੇ ਸਾਥ ਦੇਣਾ ਚਾਹੀਦਾ ਨਸ਼ੇ ਖਤਮ ਕਰਨ ਵਾਸਤੇ ਕੀ ਚੀਜ਼ ਯੁੱਧ ਨਸ਼ਾ ਵਿਰੋਧ ਚੱਲ ਰਿਹਾ ਨਸ਼ਾ ਦੇ ਹਰੇ ਨਸ਼ਾ ਵਿਰੁੱਧ ਮੈਂ ਸੌਰੀ ਯੋਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ ਨਸ਼ਾ ਤਸਕਰਾਂ ਦੀ ਬਿਲਡਿੰਗ ਜਿਹੜੀਆਂ ਨੇ ਢਾਈਆਂ ਜਾ ਰਹੀਆਂ ਨੇ ਅਬਾਧ ਰੂਪ ਨਾਲ ਜਿਹੜੀਆਂ ਕੀਤੀਆਂ ਨਹੀਂ ਲੱਗਦਾ ਕਿ ਹਰੇਕ ਪਾਰਟੀ ਨੂੰ ਇੱਕ ਲੈਵਲ ਤੇ ਇਕੱਠੇ ਹੋ ਕੇ ਜਿਹੜਾ ਇਹ ਇਸ਼ੂ ਜਿਹੜਾ ਹੈ ਇਹ ਨਸ਼ਿਆਂ ਦਾ ਔਰ ਬੱਚਾ ਖਰਾਬ ਕਰਨ ਦਾ ਸਾਨੂੰ ਪਾਰਟੀ ਦੇ ਉਸ ਉੱਠ ਕੇ ਕਰਨਾ ਪਊਗਾ ਸਾਰਿਆਂ ਨੂੰ ਰਲ ਕੇ ਕਰਨਾ ਪਊ ਖਤਮ ਮੈਂ ਸ਼ੁਰੂਆਤ ਕੀਤੀ ਸੀ ਉਦੋਂ ਮੈਂ ਤੁਹਾਨੂੰ ਹੁਣੇ ਦੱਸ ਕੇ ਛੱਡਿਆ ਕਿ 1 ਲੱਖ ਬੰਦਾ ਅਸੀਂ ਫੜਿਆ ਸੀ ਅੰਡਰ ਦੀ ਐਸਆਈਟੀ ਜਿਹੜੀ ਹਰਪ੍ਰੀਤ ਸਿੱਧੂ ਦੀ ਅਸੀਂ ਬਣਾਈ ਸੀ ਔਰ ਉਸ ਤੋਂ ਬਾਅਦ ਇੱਕ ਜਨਾ ਮੈਨੂੰ ਨਹੀਂ ਪਤਾ ਇਹਨਾਂ ਦੇ ਉਹ ਕਿੰਨੇ ਆਂਕੜੇ ਨੇ ਜਾਂ ਕੀ ਕਰ ਰਹੇ ਨੇ ਲੇਕਿਨ ਇਹ ਸਾਡੀ ਨਵੀਂ ਪੀੜੀ ਨੂੰ ਖਰਾਬ ਕਰਨ ਦਾ ਇੱਕ ਇੱਕ ਟੰਗ ਹੈ ਪਾਕਿਸਤਾਨ ਦਾ ਉਹ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਦਾ ਸਾਹਮਣਾ ਕਰਨਾ ਪਊ